ਮਨਦੀਪ ਸਿੰਘ, ਸੋਹਲ ਤੋਂ ਹੀ, ਪਿੰਡ ਸੋਹਲ ਜੀ। ਜੀ ਮੇਰੇ ਚਾਚੇ ਦੇ- ਦੇ ਮੁੰਡੇ ਨੇ ਸਵੇਰੇ ਸੱਟ ਲਾਈ ਹੈ। ਮੈਂ ਨਾ ਸੁਖਬੀਰ ਬਾਦਲ ਦੀ ਅ, ਰੈਲੀ 'ਚ ਗਿਆ, ਚੇਅਰਮੈਨ ਸਾਹਿਬ ਘਰ ਘ- ਸਾਬਕਾ ਚੇਅਰਮੈਨ ਸਾਹਿਬ ਉਹਨਾਂ ਦੇ ਘਰ ਵਿੱਚ ਆਏ ਸੀਗੇ ਤੇ ਮੈਂ ਉਹਨਾਂ ਨੂੰ ਉਹਨਾਂ ਨਾਲ ਮ- ਮਿਲਾਪ ਕੀਤਾ ਤੇ ਉਹ ਇਸ ਕਰਕੇ ਰੰਜਿਸ਼ ਰੱਖਦੇ ਆ ਵੀ ਇਹ ਆਮ ਪਾਰਟੀ ਨਾਲ ਨਾਲ ਤੁਰਦਾ ਨਹੀਂ ਆ ਤੇ ਅਕਾਲੀਆਂ ਨਾਲ ਆ ਬੰਦਾ ਇਹ, ਤੇ ਮੈਂ ਪੱਕਾ ਅਕਾਲੀ ਆ। ਤੇ ਜਿਹੜਾ ਹੈਗਾ ਨ- ਨਰਿੰਦਰਪਾਲ ਸਿੰਘ ਪਾਲੂ, ਸਾਰੀ ਜਿਹੜੀ ਰੰਜਿਸ਼ ਉਹਦੀ ਘੜੀ ਗਈ ਆ ਤੇ ਉਹਨੇ ਹੀ ਮੈਨੂੰ ਮਰਵਾ ਦੇ ਲੱਗਾ। ਤੇ ਮੈਂ ਜਦੋਂ ਉਹਨੇ ਕ- ਮੇਰੇ ਚਾਚੇ ਦਾ ਪੁੱਤ ਮੇਰੇ ਮਾਰ ਲੱਗਾ ਦਾਤਰ ਤੇ ਮੈਂ ਗਾਂਹ ਬਾਂਹ ਕੀਤੀ ਤੇ ਮੇਰੀ ਬਾਂਹ ਵੱਢਦੇ ਲੱਗਾ, ਮਹਾਰਾਜ ਨੇ ਬਚਾਇਆ ਮਹਾ। ਹਾਂਜੀ, ਵੋਟਾਂ ਦਾ ਹੀ ਆ ਜੀ। ਉਹ ਮੈਂ ਮੈਂ ਉਹ ਮੈਨੂੰ ਉਹਨੇ ਮੈਨੂੰ ਬਸ ਅਸੀਂ ਤੇ ਅਸੀਂ ਮੈਂ ਕਿਹਾ ਪਾਣੀ ਨਾ ਬੰਦ ਕਰ ਸਾਡਾ, ਵੀ ਜੇ ਤੂੰ ਪਾਣੀ ਬੰਦ ਕਰੇਂਗਾ ਤੇ ਸਾਡੇ ਕੋਠੇ ਢਹਿ ਜਾਣਗੇ, ਪਰ ਉਹਨੇ ਇੱਕ ਨਹੀਂ ਮੰਨੀ ਮੇਰੀ ਤੇ ਸਿੱਧਾ ਦਾਤਰ ਮਾਰਿਆ ਤੇ ਮੈਂ ਬਾਂਹ ਗਾੜੀ ਕਰ ਲਈ। ਜੇ ਮੈਂ ਨਾ ਬਾਂਹ ਗ- ਕਰਦਾ ਤੇ ਮੇਰੀ ਮੌਤ ਹੋ ਸਕਦੀ ਸੀ। ਹਾਂਜੀ, ਨਰਿੰਦਰਪਾਲ ਸਿੰਘ ਪਾਲੂ ਮੈਂਬਰ ਹੈ ਜਿਹੜਾ ਵਿੱਚ, ਉਹਦੀ ਸਾਰੀ ਰੰਜਿਸ਼ ਹੈ ਜੀ ਵਿੱਚ, ਉਹ ਸਾਰਾ ਕੁਝ ਕਰਾਉਣ ਦਿਆ ਵਾ। ਛੇ ਨੰਬਰ ਵਾਰਡ ਕੰਪਲੇਨ ਕੀਤੀ ਸੀ, ਪਰ ਥਾਣੇਦਾਰ ਸਾਹਿਬ ਤਿੰਨ ਆਏ ਸੀਗੇ, ਪਰ ਉਹ ਮੈਨੂੰ ਚੁੱਕਣ ਆਏ ਸੀ, ਮੈਨੂੰ ਮੇਰੀ ਸਪੋਰਟ ਨਹੀਂ ਕਰਨ ਨਹੀਂ ਆਏ ਤੇ ਕਿਸੇ ਦੇ ਸੱਟ ਨਹੀਂ ਲੱਗੀ, ਇਹਨਾਂ ਦੀ ਕੋਈ ਰਿਪੋਰਟ ਨਾ ਬਣੇ। ਮੈਨੂੰ ਇਨਸਾਫ ਦੀ ਮੰਗ ਆ, ਮ- ਜੋ ਅ, ਦੂਜਾ ਉਹਨਾਂ ਕੀਤਾ ਉਹਨਾਂ ਨੂੰ ਕ- ਕ- ਦੂਜਾ ਮਾਰਾ ਅੰਦਰ ਕੀਤਾ ਜਾਵੇ ਤੇ ਉਹਨਾਂ ਤੇ ਕਾਰਵਾਈ, ਪੁਲਿਸ ਕਾਰਵਾਈ ਕੀਤੀ ਜਾਵੇ। ਹੋ ਸਕਦੀ ਵੀਰ ਜੀ, ਹੋ ਸਕਦੀ, ਕਿਉਂ ਨਹੀਂ ਹੋ ਸਕਦੀ? ਅੱਜ ਪੁਲਿਸ ਚੁੱਕਣ ਆ ਗਈ ਤਿੰਨ ਬੰਦੇ, ਖਤਰਾ ਜੀ ਖਤਰਾ ਮੈਨੂੰ ਪਾਲੂ, ਦ- ਨਰਿੰਦਰਪਾਲ ਸਿੰਘ ਪਾਲੂ ਤੇ ਸਾਡੇ ਚਾਚੇ ਦਾ ਮੁੰਡਾ, ਉਹਨਾਂ ਦੇ ਫੁੱਲ ਮੈਨੂੰ ਖਤਰਾ ਜੀ।
ਵੀਰ ਜੀ, ਮੇਰਾ ਨਾਮ ਹੈ ਆਕਾਸ਼ਦੀਪ ਸਿੰਘ, ਪਿੰਡ ਸੋਹਲ ਤੋਂ। ਕੱਲ੍ਹ ਵੀਰ ਜੀ ਇਹ ਮਤਲਬ ਕਿ ਸਾਡਾ ਸਾਂਝਾ ਘਰ ਆ, ਅਸੀਂ ਕੋਠੇ ਤੇ ਕੀਤਾ ਸੀ ਆਪ ਦਾ ਬਨੇਰਾ, ਇਹ ਸਾਡੇ ਕੋਠੇ ਤੇ ਕਰ ਕਬਜ਼ਾ ਕਰਨ ਨੂੰ ਫਿਰਦੇ ਆ ਤੇ ਇਹਨੇ ਤੜਕੇ ਚਾਰ ਵਜੇ ਉੱਠ ਕੇ ਸਾਡੇ ਕੋਠੇ ਦਾ ਸਾਰਾ ਬਨੇਰਾ ਢਾਹ ਤਾ ਵਾ ਤੇ ਮੈਂ ਫੇਰ ਵੀ ਨਹੀਂ ਕੁਝ ਕਿਹਾ ਇਹਨੂੰ। ਫੇਰ ਅਗਲੇ ਦਿਨ ਇਹਨੇ ਸਾਨੂੰ ਗਾਲਾਂ ਤੜਕੇ ਚਾਰ ਵਜੇ ਉੱਠ ਕੇ ਗਾਲਾਂ ਕੱਢੀ ਜਾਂਦਾ ਵਾ ਤੇ ਇਹ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢਦਾ, ਨਾਲੇ ਸਾਨੂੰ ਕਦੀ ਕਿਸੇ ਦੀਆਂ ਵਾਰਡ ਸਰਪੰਚ ਦੀਆਂ ਧਮਕੀਆਂ ਦਿੰਦਾ ਸਾਨੂੰ ਵੀ ਤੈਨੂੰ ਗੋਲੀ ਮਰਵਾ ਦੂੰਗਾ, ਤੈਨੂੰ ਆਹ ਕਰ ਦੂੰਗਾ, ਤੇ ਗੰਦੀਆਂ ਗਾਲਾਂ ਮਾਵਾਂ ਭੈਣਾਂ ਦੀਆਂ ਰੋਜ਼ ਸਾਨੂੰ ਕੱਢਦਾ ਰਹਿੰਦਾ ਵਾ ਤੇ ਅਸੀਂ ਫੇਰ ਵੀ ਨਹੀਂ ਕੋਈ ਗੱਲ ਕਰਦੇ। ਨਹੀਂ ਵੀਰ ਜੀ, ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਇਹ ਇਹਦੇ ਵਿੱਚ ਕਿਸੇ ਦਾ ਕੋਈ ਮਤਲਬ ਕਿ ਹੱਥ ਆ। ਮੈਂ ਆਪ ਦੀ ਮਰਜ਼ੀ ਨਾਲ ਹੀ ਜੋ ਕੁਝ ਤੁਹਾਨੂੰ ਮੀਡੀਆ ਸਾਹਮਣੇ ਦੱਸਣ ਦਿਆਂ ਜੀ। ਇਹ ਤੇ ਆਪਣੇ ਵੱਲੋਂ ਹੀ ਦੱਸਦਾ ਵੀ ਮੈਂ ਵਾਰਡ ਸਰਪੰਚ ਨਾਲ ਗੱਲ ਹੁੰਦੀ ਆ, ਮੈਂ ਤੈਨੂੰ ਗੋਲੀ ਮਰਵਾ ਦੂੰਗਾ, ਸਾਡੀ ਸਰਕਾਰ ਆ ਲੈਂਦੇ ਅਸੀਂ ਪਰਚਾ ਕਰਾ ਦਾਂਗੇ, ਇਹ ਕਰਾ ਦਾਂਗੇ। ਹੁਣ ਅਕਾਲੀ ਦਲ ਦੇ ਬੰਦੇ ਨੂੰ ਘਰੋਂ ਆਣ ਕੇ ਲੈ ਕੇ ਗਏ ਸੀ ਵੀਰ ਜੀ, ਇਹ ਹਾਈਪਰ ਟੈਨਸ਼ਨ ਦੀਆਂ ਗੋਲੀਆਂ ਹੀ ਖਾਂਦਾ, ਗੋਲੀਆਂ ਖਾ ਖਾ ਕੇ ਕਦੀ ਕਿਸੇ ਨੂੰ ਗਾਲਾਂ ਕੱਢ ਦਿੰਦਾ, ਕਦੀ ਕਿਸੇ ਨੂੰ। ਇਹ ਤਿੰਨ ਚਾਰ ਦਿਨ ਹੋ ਗਏ ਰੋਜ਼ ਹੀ ਸਾਨੂੰ ਲਗਾਤਾਰ ਵੀਰ ਜੀ ਗੋਲੀਆਂ ਖਾ ਕੇ ਲਗਾਤਾਰ ਮਤਲਬ ਕਿ ਗਾਲਾਂ ਦਿਆ ਕੱਢਣ। ਤੇ ਇਹ ਜਦੋਂ ਇਹ ਗੱਲ ਹੋਈ ਆ ਤੇ ਇਹ ਮੋਟਰਸਾਈਕਲ ਭਜਾ ਕੇ ਘਰੋਂ ਬੜੀ ਤੇਜ਼ ਚੱਲ ਗਿਆ ਤੇ ਜਦੋਂ ਘਰੇ ਆਇਆ ਤੇ ਇਹਦੀ ਬਾਂਹ ਤੇ ਸੱਟ ਲੱਗੀ। ਸਾਨੂੰ ਨਹੀਂ ਪਤਾ ਕਿ ਇਹਨੇ ਆਪ ਲਾਈ ਆ, ਕੀ ਹਿਸਾਬ ਕਿਤਾਬ ਹੋਇਆ। ਵੀਰ ਜੀ, ਇਹੋ ਜਿਹਾ ਕੋਈ ਚੱਕਰ ਨਹੀਂ ਆ। ਮੈਂ ਮੀਡੀਆ ਸਾਹਮਣੇ ਇਹੋ ਨਾ, ਮੈਨੂੰ ਦਾਤਰ ਮਾਰਿਆ ਹੀ ਨਹੀਂ ਮੈਂ ਵੀਰ ਜੀ ਉਹਦੇ, ਨਾ ਸਾਡੇ ਤੋਂ ਦਾਤਰ ਘਰੇ ਹੈ ਹੀ ਆ। ਸੱਟ ਵੀਰ ਜੀ ਉਹਨੇ ਆਪ ਹੀ ਲਾਈ ਹੋਊਗੀ ਜਾਂ ਕੀ ਪਤਾ ਕਿਸੇ ਤੋਂ ਲਵਾਈ ਹੋਊਗੀ, ਸਾਨੂੰ ਤੇ ਇਹਦੇ ਮਤਲਬ ਪ- ਕੋਈ ਪਤਾ ਨਹੀਂ ਇਹਦੇ ਬਾਰੇ। ਜਦੋਂ ਘਰੇ ਆਇਆ ਬਸ ਉਹਦੇ ਸੱਟ ਲੱਗੀ।
ਇਹ ਜੀ ਮਾਮਲਾ ਇਹਨਾਂ ਦਾ ਕੋਈ ਹਾਂਜੀ ਮਾਮਲਾ ਜੀ ਇਹਨਾਂ ਦਾ ਕੋਈ ਘਰੇਲੂ ਆ, ਇਹ ਆਪਸੀ ਦੀ ਘਰੇਲੂ ਮਾਮਲਾ ਹੈ, ਸਕੇ ਨੇ ਤੇ ਘਰੇਲੂ ਮਾਮਲਾ ਹੋਣ ਕਰਕੇ ਤੇ ਕਿਤੇ ਸਵੇਰੇ ਮਾੜਾ ਮੋੜ ਮਾਤਾ ਦੇ ਉਹ ਗਾਲਾਂ ਕੱਢਣ ਤੋਂ ਜਿਹੜਾ ਆਕਾਸ਼ਦੀਪ ਹੈ, ਮਨਦੀਪ ਨਾਲ ਝਗੜ ਪਿਆ ਜੀ। ਝਗੜਨ ਕਰਕੇ ਮਨਦੀਪ ਸਿੰਘ ਵੀ ਦਰਖਾਸਤ ਦੇ ਗਿਆ ਹੈ ਔਰ ਆਕਾਸ਼ਦੀਪ ਵੀ ਦੇ ਗਏ ਨੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੋਣ ਕਰਕੇ ਕੱਲ ਕੋਈ ਦਰਖਾਸਤ ਅਸੀਂ ਨਹੀਂ ਡੀਲ ਕਰ ਸਕੇ। ਤੇ ਅੱਜ ਉਹ ਤਫਤੀਸ਼ ਕਰ ਰਹੇ ਸੀ, ਜੋ ਵੀ ਸਾਹਮਣੇ ਗੱਲ ਆਈ, ਜੋ ਸੱਚ ਸਾਹਮਣੇ ਆਇਆ, ਜੈਸੀ ਗੱਲ ਸਾਹਮਣੇ ਆਊਗੀ ਸੱਚ, ਵੈਸੀ ਕਾਰਵਾਈ ਕੀਤੀ ਜਾਏਗੀ। ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸਾਡੇ ਏਰੀਏ ਦੇ ਵਿੱਚ ਜੀ, ਉਹਨਾਂ ਦਾ ਘਰ- ਘਰੇਲੂ ਮੈਟਰ ਆ, ਘਰੇਲੂ ਮੈਟਰ ਆ ਕੋਈ, ਤੇ ਉਹ ਅ, ਮੌਕਾ ਵੇਖ ਕੇ ਜੋ ਵੀ ਕਾਰਵਾਈ ਹੋਈ, ਜੈਸੀ ਵੀ ਕਾਰਵਾਈ ਹੋਈ, ਤਫਤੀਸ਼ ਕਰਕੇ ਵੈਸੀ ਕਾਰਵਾਈ ਕੀਤੀ ਜਾਏਗੀ।